ਤੁਸੀਂ ਵੀ ਕਿਤਾਬਾਂ ਨੂੰ ਬਹੁਤ ਪਿਆਰ ਕਰਦੇ ਹੋ ਤੇ ਸਿੱਧੂ ਮੂਸੇਵਾਲੇ ਦੀ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਸ਼ੁਭਦੀਪ ਦੀ, ਤਾਂ ਉਹ ਵੀ ਪਿਆਰ ਕਰਦਾ। ਇਹ ਸ਼ਬਦ ਤੁਸੀਂ ਮੂਸਾ ਹੀ ਲਿਖਿਆ ਹੈਗਾ।
ਹਾਂ, ਕਿਉਂਕਿ ਮੂਸਾ ਵਰਲਡ ਵਾਈਡ ਹੈ, ਸਭ ਨੂੰ ਪਤਾ। ਜਦੋਂ ਮੂਸੇ ਦਾ ਨਾਂ ਲੈਂਦੇ ਹਾਂ ਤਾਂ ਸਿੱਧੂ ਦਾ ਨਾਂ ਆਪਦੇ ਆਪ ਆ ਜਾਂਦਾ, ਜਾਂ ਸਿੱਧੂ ਦਾ ਨਾਂ ਲੈਂਦੇ ਹਾਂ ਤਾਂ ਮੂਸੇ ਦਾ ਨਾਂ ਆਪਦੇ ਆਪ ਆ ਜਾਂਦਾ। ਤੇ ਸਿੱਧੂ ਦਾ ਨਾਂ ਸੁਣਦੇ ਸਾਰ ਜਾਂ ਮੂਸੇ ਦਾ ਨਾਂ ਸੁਣਦੇ ਸਾਰ ਲੋਕ ਸਾਡੇ ਕੋਲੇ ਆਉਂਦੇ ਆ ਤੇ ਕਿਤਾਬਾਂ ਦੀ ਮੰਗ ਕਰਦੇ ਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਚੰਗੇ ਤੋਂ ਚੰਗਾ ਲਿਟਰੇਚਰ ਲੋਕਾਂ ਤੱਕ ਪਹੁੰਚਾਈਏ।
ਤਾਂ ਸਿੱਧੂ ਵੀ ਕਿਤਾਬਾਂ ਨਾਲ ਪਿਆਰ ਕਰਦਾ ਸੀ, ਉਹ ਵੀ ਪੜ੍ਹਦਾ ਰਹਿੰਦਾ ਸੀ। ਅਕਸਰ ਕਹਿੰਦੇ ਨੇ ਕਿ ਉਹ ਪਾਸ਼ ਨੂੰ ਵੀ ਪੜ੍ਹਦਾ ਸੀ, ਸ਼ਿਵ ਨੂੰ ਵੀ ਪੜ੍ਹਦਾ ਸੀ।
ਸਿੱਧੂ ਆਪਦੇ ਕਾਲਜ ਟਾਈਮ ਤੇ ਸਕੂਲ ਟਾਈਮ ਦੇ ਵਿੱਚ ਕਿਤਾਬਾਂ ਦੇ ਨਾਲ ਬਹੁਤ ਜੁੜਿਆ ਹੋਇਆ। ਜਦੋਂ ਕਿਤਾਬਾਂ ਘਰੇ ਹੋਣਗੀਆਂ ਤਾਂ ਘਰ ਦਾ ਮਾਹੌਲ, ਸਾਡੇ ਪਰਿਵਾਰ ਦਾ ਮਾਹੌਲ, ਸਾਡੇ ਬੱਚਿਆਂ ਦੀ ਸੋਚ ਬਦਲੂਗੀ। ਪਰ ਅੱਖਰ ਦੇ ਵਿੱਚ ਕਰਾਮਾਤ ਹੈ, ਇਹ ਸਾਡੇ ਪਾਤਸ਼ਾਹ ਨੇ ਕਿਹਾ ਕਿ ਅੱਖਰ ਦੇ ਵਿੱਚ ਕਰਾਮਾਤ ਹੈ ਤੇ ਵਾਕਈ ਕਰਾਮਾਤ ਹੈ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਬੇਸ਼ੱਕ ਤੁਸੀਂ ਪੜ੍ਹੋ ਨਾ ਪੜ੍ਹੋ, ਪਰ ਕਿਤਾਬ ਖਰੀਦੋ ਜ਼ਰੂਰ। ਉਹਦੇ ਨਾਲ ਇਹ ਹੈ ਕਿ ਤੁਹਾਡੇ ਘਰ ਦਾ ਮਾਹੌਲ ਤੇ ਵਾਤਾਵਰਨ ਬਦਲ ਜੂਗਾ। ਮੈਂ ਕਹਿੰਦਾ ਮੇਰਾ ਪਿੰਡ ਗਿਆਨੀ ਗੁਰਦਿੱਤਾ ਸਿੰਘ ਦੀ ਸਾਡਾ ਦਾਗਿਸਤਾਨ ਹੀ ਹੈ ਉਹ ਉਸੇ ਲੈਵਲ ਦੀ ਕਿਤਾਬ ਹੈ।
ਜੀ,
ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਗੁਰੂ ਸਾਹਿਬ ਦੀਆਂ ਯਾਤਰਾਵਾਂ ਬਾਰੇ, ਗੁਰੂ ਸਾਹਿਬ ਦੀ ਆਈਡੀਓਲੋਜੀ ਦੇ ਬਾਰੇ ਇਹ ਕਿਤਾਬ ਨਿਕਲ ਕੇ ਆਈ ਹੈ ਤੇ ਬਹੁਤ ਸੋਹਣੀ ਕਿਤਾਬ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ ਤੇ ਇਸ ਸਮੇਂ ਬਹੁਤ ਦੁਨੀਆ ਤੋਂ ਲੋਕ ਨਤਮਸਤਕ ਹੋਣ ਆਏ ਨੇ ਤੇ ਇਸ ਥਾਂ ਦੇ ਉੱਤੇ ਕਿਤਾਬਾਂ ਦਾ ਮੇਲਾ ਲੱਗਿਆ। ਸਿੱਧੂ ਮੂਸੇਵਾਲਾ ਹੁਣਾਂ ਦਾ ਨਾਂ ਤਾਂ ਤੁਸੀਂ ਸੁਣਿਆ, ਪਰ ਕਿਤਾਬ ਹੱਟ ਮੂਸਾ, ਮੂਸਾ ਤੋਂ ਕਿਤਾਬ ਹੱਟ ਵਾਲੇ ਵੀਰ ਆਏ ਨੇ। ਮਨਜਿੰਦਰ ਮਾਖਾ ਸਿੱਧੂ ਮੂਸੇਵਾਲੇ ਦੇ ਬੜੇ ਕਰੀਬੀ ਮਿੱਤਰ ਨੇ, ਅਕਸਰ ਤੁਸੀਂ ਸਾਡੇ ਨਾਲ ਇੰਟਰਵਿਊਜ਼ ਦੇ ਵਿੱਚ ਦੇਖਦੇ ਰਹਿੰਦੇ ਹੋ। ਬਾਈ ਇਹਨਾਂ ਕਿਤਾਬਾਂ ਨੂੰ ਲੈ ਕੇ ਪਹੁੰਚੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਅੱਛਾ ਬਾਈ, ਜਿਵੇਂ ਆਪਾਂ ਇਸ ਧਰਤੀ ਤੇ ਆਏ ਹਾਂ, ਨਤਮਸਤਕ ਹੋਣ ਆਉਂਦੇ ਨੇ, ਵਿਚਾਰਾਂ ਚੱਲਦੀਆਂ ਰਹਿੰਦੀਆਂ, ਹੁੱਲੜਬਾਜ਼ੀ ਨਾ ਕਰੀ ਜਾਵੇ, ਨਹੀਂ ਹੋਣੀ ਚਾਹੀਦੀ, ਨੌਜਵਾਨਾਂ ਨੂੰ ਪਰਤਣਾ ਚਾਹੀਦਾ, ਪਰ ਇੱਥੇ ਦੇਖਦੇ ਹਾਂ ਕਿ ਨੌਜਵਾਨੀ ਇੱਧਰ ਵੀ ਫਿਰਦੀ ਹੈ।
ਬਿਲਕੁਲ ਜੀ, ਸਾਰੇ ਤਰ੍ਹਾਂ ਦੇ ਲੋਕ ਆਉਂਦੇ ਨੇ ਸਮਾਜ ਦੇ ਵਿੱਚ, ਤੇ ਜਿੰਨਾ ਕੁ ਜਿਹੜਾ ਸਾਡਾ ਫਰਜ਼ ਹੈ ਕਿ ਅਸੀਂ ਸ਼ਬਦ ਨੂੰ ਪ੍ਰਮੋਟ ਕਰਨਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਸ਼ਬਦ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਹੈ ਨਾ।
ਜੀ।
ਕਿ ਇਹ ਬਹੁਤ ਸੋਹਣਾ ਉਪਰਾਲਾ ਹੈ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵੱਲੋਂ ਇਹ ਕਿਤਾਬਾਂ ਦਾ ਮੇਲਾ ਜਿਹੜਾ ਔਰਗਨਾਈਜ਼ ਕੀਤਾ ਗਿਆ, ਤਾਂ ਕਿ ਇੱਥੇ ਇਹ ਜਿਹੜਾ ਮੇਲਾ ਜਿਹੜੇ ਇਹ ਦਿਨ ਚੱਲਦੇ ਨੇ, ਹੈ ਨਾ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕਿ ਉਹਨਾਂ ਦਾ ਇਤਿਹਾਸ ਜਿਹੜਾ ਸਾਡੇ ਸਾਹਿਬਜ਼ਾਦਿਆਂ ਦਾ ਇਤਿਹਾਸ, ਸਾਡੇ ਗੁਰੂ ਪਾਤਸ਼ਾਹ ਦਾ ਇਤਿਹਾਸ ਲੋਕ ਇੱਥੋਂ ਖਰੀਦ ਕੇ ਲੈ ਕੇ ਜਾ ਸਕਣ ਅਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਸਮਾਜ ਨੂੰ ਪੜ੍ਹਾਉਣ ਤੇ ਆਉਣ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਜਿਵੇਂ ਦਾ ਸਾਡਾ ਦੌਰ ਚੱਲਦਾ, ਸੋਸ਼ਲ ਮੀਡੀਆ ਦਾ ਦੌਰ ਜਾਂ ਮਤਲਬ ਕਿ ਜਿਹੜੇ ਹਿਸਾਬ ਦੇ ਨਾਲ ਦੁਨੀਆ ਤਰੱਕੀ ਕਰ ਰਹੀ ਹੈ, ਮਸ਼ੀਨੀਕਰਨ ਵੱਧ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਹੁੰਦਾ ਕਿ ਇਹ ਚੀਜ਼ਾਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ।
ਹੂੰ ਜੀ। ਹੂੰ ਜੀ।
ਤਾਂ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ ਕਿ ਅਸੀਂ ਜਿਹੜਾ ਸਾਡਾ ਇਤਿਹਾਸ ਹੈ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ। ਅਤੇ ਇਹ ਬਹੁਤ ਵਧੀਆ ਮੌਕਾ ਹੁੰਦਾ ਹੈ, ਬਹੁਤ ਵਧੀਆ ਥਾਂ ਗੀ ਅਤੇ ਦਿਨ ਤੁਹਾਨੂੰ ਪਤਾ ਅਤੇ ਇਮੋਸ਼ਨਲ ਅਤੇ ਬਹੁਤ ਮਤਲਬ ਕਿ ਅਸੀਂ ਇਹ ਦਿਨਾਂ ਦੇ ਨਾਲ ਭਾਵੁਕ ਤੌਰ 'ਤੇ ਜੁੜੇ ਹੋਏ ਹਾਂ, ਹੈ ਨਾ, ਜਿਵੇਂ ਸ਼ਹੀਦੀਆਂ ਦਾ ਦਿਨ ਹੈ।
ਜੀ।
ਤਾਂ ਕਰਕੇ ਕਿਤਾਬਾਂ ਦੇ ਥਰੂ ਅਸੀਂ ਲੋਕਾਂ ਨੂੰ ਅੱਖਰ ਨੂੰ ਪ੍ਰਮੋਟ ਕਰਨ ਦੇ ਵਾਸਤੇ ਆਪਦੇ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਹੈਗੇ ਹਾਂ।
ਜੀ, ਤੁਸੀਂ ਵੀ ਕਿਤਾਬਾਂ ਨੂੰ ਬਹੁਤ ਪਿਆਰ ਕਰਦੇ ਹੋ ਤੇ ਸਿੱਧੂ ਮੂਸੇਵਾਲੇ ਦੀ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਸੁਭਦੀਪ ਦੀ, ਤਾਂ ਉਹ ਵੀ ਪਿਆਰ ਕਰਦਾ। ਇਹ ਸ਼ਬਦ ਤੁਸੀਂ ਮੂਸਾ ਹੀ ਲਿਖਿਆ ਹੈਗਾ, ਹਾਲਾਂਕਿ ਮੈਨੂੰ ਲੱਗਦਾ ਕਿ ਉਹ ਸਿੱਧੂ ਨੂੰ ਯਾਦ ਕਰਦੇ ਹੀ ਲੋਕ ਜ਼ਿਆਦਾ ਇੱਥੇ ਪਹੁੰਚ ਜਾਂਦੇ ਹੋਣੇ।
ਹਾਂਜੀ, ਬਿਲਕੁਲ ਬਿਲਕੁਲ ਵੀ ਇਹ ਹੁੰਦਾ ਨਾ,
ਪਿੰਡ ਦਾ ਨਾਂ ਹੀ ਉਸ ਦੇ ਨਾਲ ਜੁੜਿਆ ਹੋਇਆ। ਹੂੰ
ਹਾਂ, ਕਿਉਂਕਿ ਮੂਸਾ ਹੁਣ ਮਤਲਬ ਵਰਲਡ ਵਾਈਡ ਹੈ, ਸਭ ਨੂੰ ਪਤਾ ਹੈ।
ਹੂੰ
ਜਦੋਂ ਮੂਸੇ ਦਾ ਨਾਂ ਲੈਂਦੇ ਹਾਂ ਤਾਂ ਸਿੱਧੂ ਦਾ ਨਾਂ ਆਪਦੇ ਆਪ ਆ ਜਾਂਦਾ, ਜਾਂ ਸਿੱਧੂ ਦਾ ਨਾਂ ਲੈਂਦੇ ਹਾਂ ਤਾਂ ਮੂਸੇ ਦਾ ਨਾਂ ਆਪਦੇ ਆਪ ਆ ਜਾਂਦਾ।
ਹੂੰ
ਸਾਡਾ ਕੰਮ ਮੂਸੇ ਆ, ਕਿਉਂਕਿ ਰਿਹਾਇਸ਼ ਮਾਖੇ ਪਿੰਡ ਆ ਅਤੇ ਕੰਮ ਮੇਰਾ ਉੱਥੇ ਮੂਸੇ ਆ, ਉੱਥੇ ਮਤਲਬ ਕਿਤਾਬ ਸਟੋਰ ਬਣਾਇਆ ਹੋਇਆ, ਤਾਂ ਕਰਕੇ ਅਸੀਂ ਮੂਸੇ ਦੇ ਨਾਂ 'ਤੇ ਆ।
ਜੀ।
ਅਤੇ ਸਿੱਧੂ ਦਾ ਨਾਂ ਸੁਣਦੇ ਸਾਰ ਜਾਂ ਮੂਸੇ ਦਾ ਨਾਂ ਸੁਣਦੇ ਸਾਰ ਲੋਕ ਸਾਡੇ ਕੋਲ ਆਉਂਦੇ ਆ ਅਤੇ ਕਿਤਾਬਾਂ ਦੀ ਮੰਗ ਕਰਦੇ ਆ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਅਤੇ ਚੰਗੇ ਤੋਂ ਚੰਗਾ ਲਿਟਰੇਚਰ ਲੋਕਾਂ ਤੱਕ ਪਹੁੰਚਾਈਏ।
ਜਿਵੇਂ ਤੁਸੀਂ, ਮੈਂ ਗੱਲ ਕੀਤੀ ਸੀ ਕਿ ਤੁਹਾਨੂੰ ਵੀ ਪਿਆਰ ਹੈ ਕਿਤਾਬਾਂ ਨਾਲ, ਤੁਹਾਡਾ ਨੋਵਲ ਆਇਆ ਸੀ ਬਲੱਡ ਲਾਈਨ, ਹਨਾ, ਕਵਿਤਾ ਦੀ ਕਿਤਾਬ ਵੀ ਆਈ ਸੀ, ਸਿੱਧੂ ਤੇ ਵੀ ਤੁਸੀਂ ਇੱਕ ਕਵਿਤਾ ਲਿਖੀ ਸੀ।
ਹਾਂਜੀ ਹਾਂਜੀ,
ਤਾਂ ਸਿੱਧੂ ਵੀ ਕਿਤਾਬਾਂ ਨਾਲ ਪਿਆਰ ਕਰਦਾ ਸੀ, ਉਹ ਵੀ ਪੜ੍ਹਦਾ ਰਹਿੰਦਾ ਸੀ। ਅਕਸਰ ਕਹਿੰਦੇ ਨੇ ਕਿ ਉਹ ਪਾਸ਼ ਨੂੰ ਵੀ ਪੜ੍ਹਦਾ ਸੀ, ਸ਼ਿਵ ਨੂੰ ਵੀ ਪੜ੍ਹਦਾ ਸੀ।
ਬਿਲਕੁਲ।
ਹੂੰ
ਜਿਹੜਾ ਲਿਖਾਰੀ ਹੁੰਦਾ ਉਹ ਸ਼ਬਦ ਦੇ ਨਾਲ ਤਾਂ ਜੁੜਿਆ ਹੀ ਹੁੰਦਾ, ਅੱਖਰ ਦੇ ਨਾਲ ਤਾਂ ਜੁੜਿਆ ਹੀ ਹੁੰਦਾ, ਅਤੇ ਉਹ ਸਾਡੇ ਸਮਿਆਂ ਦਾ ਬਹੁਤ ਵੱਡਾ ਲਿਖਾਰੀ ਸੀ, ਹੈ ਨਾ।
ਹੂੰ
ਅਤੇ ਆਪਾਂ ਪਹਿਲਾਂ ਵਾਲੀਆਂ ਇੰਟਰਵਿਊਜ਼ ਦੇ ਵਿੱਚ ਵੀ ਆਪਾਂ ਗੱਲ ਕੀਤੀ ਹੈ ਕਿ ਸਿੱਧੂ ਆਪਦੇ ਕਾਲਜ ਟਾਈਮ 'ਤੇ, ਸਕੂਲ ਟਾਈਮ ਦੇ ਵਿੱਚ ਕਿਤਾਬਾਂ ਦੇ ਨਾਲ ਬਹੁਤ ਜੁੜਿਆ ਹੋਇਆ ਸੀ।
ਜੀ।
ਪਰ ਉਦੋਂ ਉਸਨੇ ਪਾਸ਼ ਵੀ ਪੜ੍ਹਿਆ, ਸ਼ਿਵ ਵੀ ਪੜ੍ਹਿਆ, ਉਹਦੇ ਗਾਣਿਆਂ ਦੇ ਵਿੱਚ ਵੀ ਸ਼ਿਵ ਦਾ ਜ਼ਿਕਰ ਹੈਗਾ ਗਾ, ਹੈ ਨਾ, ਪਾਸ਼ ਦਾ ਜ਼ਿਕਰ ਵੀ ਹੈਗਾ ਗਾ।
ਹੂੰ
ਉਹ ਫੇਰ ਹੀ ਸੰਭਵ ਆ ਨਾ ਜਦੋਂ ਪੜ੍ਹਿਆ ਹੁੰਦਾ ਹੈ ਨਾ। ਇਸੇ ਕਰਕੇ ਉਹ ਕਿਤਾਬਾਂ ਦੇ ਨਾਲ ਜੁੜਿਆ ਹੋਇਆ ਸੀ ਅਤੇ ਉਹਨੇ ਮੈਨੂੰ ਵੀ ਮਤਲਬ ਮੇਰੀ ਕਿਤਾਬ ਨੂੰ ਵੀ ਪ੍ਰਮੋਟ ਕੀਤਾ ਅਤੇ ਕਿਤਾਬਾਂ ਨੂੰ ਪਹਿਲਾਂ ਵੀ ਪ੍ਰਮੋਟ ਕਰਦਾ ਸੀ ਅਤੇ ਉਸਨੇ।
ਜੀ, ਸ਼ਬਦ ਦੀ ਗੱਲ ਕਰਦੇ ਰਹਿਣਾ ਚਾਹੀਦਾ। ਆਪਾਂ ਥੋੜ੍ਹਾ ਜਿਹਾ ਕਿਤਾਬਾਂ ਵੱਲ ਪਰਤ ਲਈਏ। ਜੇ ਤੁਸੀਂ ਇਹਨਾਂ ਕਿਤਾਬਾਂ ਨੂੰ ਲੈ ਕੇ ਆਓ, ਸਿੱਖ ਇਤਿਹਾਸ ਨਾਲ ਸੰਬੰਧਿਤ ਜੋ ਕਿਤਾਬਾਂ ਨੇ, ਤੁਹਾਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਕਿਤਾਬਾਂ ਘਰੇ ਰੱਖਣੀਆਂ ਚਾਹੀਦੀਆਂ, ਪੜ੍ਹਾਉਣੀਆਂ ਚਾਹੀਦੀਆਂ, ਪੜ੍ਹਨੀਆਂ ਚਾਹੀਦੀਆਂ?
ਹਾਂ ਬਿਲਕੁਲ, ਜਦੋਂ ਕਿਤਾਬਾਂ ਘਰੇ ਹੋਣਗੀਆਂ ਤਾਂ ਘਰ ਦਾ ਮਾਹੌਲ, ਸਾਡੇ ਪਰਿਵਾਰ ਦਾ ਮਾਹੌਲ, ਸਾਡੇ ਬੱਚਿਆਂ ਦੀ ਸੋਚ ਬਦਲੂਗੀ, ਕਿਉਂਕਿ ਕਿਤਾਬ ਘਰੇ ਪਈ ਵੀ ਚਮਤਕਾਰ ਕਰਦੀ ਹੈ, ਹੈ ਨਾ।
ਹੂੰ ਜੀ।
ਜਦੋਂ ਕਿਤਾਬ ਪਈ ਹੈ, ਜੇ ਤੁਸੀਂ ਨਹੀਂ ਪੜ੍ਹ ਰਹੇ ਤਾਂ ਹੋ ਸਕਦਾ ਉਹਨੂੰ ਵੇਖ ਕੇ ਆਉਣ ਵਾਲੀਆਂ ਕੋਈ ਤਾਂ ਪੜ੍ਹੂਗਾ, ਕੋਈ ਆਉਣ ਦਾ ਤੁਹਾਡਾ ਰਿਸ਼ਤੇਦਾਰ ਪੜ੍ਹੂਗਾ, ਹੈ ਨਾ।
ਕੋਈ ਹੋਰ ਬੱਚਾ। ਹੂੰ ਜੀ।
ਪਰ ਅੱਖਰ ਦੇ ਵਿੱਚ ਕਰਾਮਾਤ ਹੈ, ਇਹ ਸਾਡੇ ਪਾਤਸ਼ਾਹ ਨੇ ਕਿਹਾ ਕਿ ਅੱਖਰ ਦੇ ਵਿੱਚ ਕਰਾਮਾਤ ਹੈ ਅਤੇ ਵਾਕਈ ਕਰਾਮਾਤ ਹੈ।
ਹੂੰ
ਅਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਬੇਸ਼ੱਕ ਤੁਸੀਂ ਪੜ੍ਹੋ ਨਾ ਪੜ੍ਹੋ, ਪਰ ਕਿਤਾਬ ਖਰੀਦੋ ਜ਼ਰੂਰ।
ਹੂੰ
ਉਹਦੇ ਨਾਲ ਇਹ ਹੈ ਕਿ ਤੁਹਾਡੇ ਘਰ ਦਾ ਮਾਹੌਲ ਅਤੇ ਵਾਤਾਵਰਨ ਬਦਲ ਜੂਗਾ।
ਜੀ।
ਜਦੋਂ ਕੋਈ ਵੀ ਬੰਦਾ ਬਾਹਰੋਂ ਤੁਹਾਡੇ ਘਰੇ ਆਉਂਦਾ, ਉਹ ਦੇਖਦਾ ਕਿ ਘਰੇ ਕਿਤਾਬਾਂ, ਉਹਦੀ ਤੁਹਾਡੇ ਬਾਰੇ ਸੋਚ, ਉਹਦੀ ਪਰਸੈਪਸ਼ਨ ਹੈ ਜਿਹੜੀ ਉਹ ਬਦਲ ਜੂਗੀ।
ਜੀ।
ਉਹਨੂੰ ਪਤਾ ਲੱਗੂ ਕਿ ਇਹ ਪੜ੍ਹਿਆ ਲਿਖਿਆ ਪਰਿਵਾਰ ਹੈਗਾ।
ਹੂੰ ਕੁਝ ਕਿਤਾਬਾਂ ਦੇ ਜ਼ਿਕਰ ਕਰਨਾ ਚਾਹੁੰਦਾ ਵੀ ਆਹ ਕਿਤਾਬ ਤੁਹਾਨੂੰ ਰੱਖਣੀ ਚਾਹੀਦੀ ਆ ਜਾਂ ਪੜ੍ਹਨੀ ਚਾਹੀਦੀ ਹੈ ਇਸ ਕਿਤਾਬ ਦੇ ਬਾਰੇ?
ਇਹ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇਹ ਦੁਨੀਆ ਦੇ ਵਿੱਚ ਕਿਤਾਬ ਹੈ ਨਾ, ਮੇਰਾ ਦਾਗਿਸਤਾਨ ਦੀ ਬਹੁਤ ਚਰਚਾ ਹੈਗੀ ਕਿ ਮੇਰਾ ਦਾਗਿਸਤਾਨ ਬਹੁਤ ਵੱਡੀ ਕਿਤਾਬ ਹੈ। ਇਹ ਮੈਂ ਕਹਿੰਦਾ ਹੁੰਦਾ ਮੇਰਾ ਪਿੰਡ ਗਿਆਨੀ ਗੁਰਦਿੱਤਾ ਸਿੰਘ ਦੀ ਸਾਡਾ ਦਾਗਿਸਤਾਨ ਹੀ ਹੈ, ਉਹ ਉਸੇ ਲੈਵਲ ਦੀ ਕਿਤਾਬ ਹੈ ਅਤੇ ਉਨੀ ਵੱਡੀ ਕਿਤਾਬ ਹੈ।
ਜੀ। ਹੂੰ। ਜੀ।
ਅਤੇ ਇਹ ਕਿਤਾਬ ਹਰ ਇੱਕ ਇਹਦੇ ਵਿੱਚ ਸਾਡਾ ਪੇਂਡੂ ਸੱਭਿਆਚਾਰ, ਪੰਜਾਬ ਦਾ ਇਤਿਹਾਸ, ਪੰਜਾਬ ਦੇ ਰੀਤੀ ਰਿਵਾਜ, ਜਿੰਨੇ ਤਿਉਹਾਰ ਨੇ ਹੈ ਨਾ, ਉਹਨਾਂ ਦੇ ਵਿੱਚ ਬਰੀਕੀ ਦੇ ਬਾਰੇ, ਪੁਰਾਣੇ ਜਿੰਨੇ ਮਤਲਬ ਕਿ ਸ਼ਬਦ ਸਾਡੇ ਜਾ ਰਹੇ ਨੇ, ਸਾਡੀ ਭਾਸ਼ਾ ਦੇ ਵਿੱਚ ਜਾ ਰਹੇ ਨੇ, ਉਹ ਸਭ ਇਹ ਕਿਤਾਬ ਦੇ ਵਿੱਚ ਮੌਜੂਦ ਨੇ ਹੈਗੇ।
ਜੀ। ਜੀ, ਇਸ ਕਿਤਾਬ ਦੀ ਮੈਂ ਅਕਸਰ ਜ਼ਿਕਰ ਕਰਦਾ ਨਾ ਵੀ ਇਹ ਕਿਤਾਬ ਮਤਲਬ ਖਰੀਦਣੀ ਚਾਹੀਦੀ ਤੇ ਪੜ੍ਹਨੀ ਚਾਹੀਦੀ, ਨਾਨਕ ਸੰਗ ਤੁਰਦਿਆਂ।
ਇਹ ਹਰਨੂਰ, ਬਿਲਕੁਲ ਹਰਨੂਰ ਖਾਲਿਦ ਦੀ ਕਿਤਾਬ ਹੈ ਨਾ।
ਥੋੜ੍ਹਾ ਇੱਧਰ ਘੁਮਾ ਕੇ ਦਿਖਾ ਦਿਓ ਥੋੜ੍ਹਾ ਕੈਮਰੇ 'ਚ ਜੀ।
ਹਾਂ ਆ ਸੀ। ਇਹ ਕਿਤਾਬ ਬਹੁਤ ਮਿਹਨਤ ਦੇ ਨਾਲ ਲਿਖੀ ਗਈ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਿੰਨੀਆਂ ਉਦਾਸੀਆਂ ਕੀਤੀਆਂ, ਹਰਨੂਰ ਖਾਲਿਦ ਉਹਨਾਂ ਹਰ ਇੱਕ ਥਾਂ ਦੇ ਉੱਪਰ ਗਿਆ ਅਤੇ ਉੱਥੋਂ ਰਿਸਰਚ ਕੀਤੀ ਅਤੇ ਈਵਨ ਉਹ ਮੱਕੇ ਦੀ ਲਾਇਬ੍ਰੇਰੀ ਦੇ ਵਿੱਚੋਂ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਿਲੇਟਡ ਜਿੰਨੀਆਂ ਲਿਖਤਾਂ ਮੱਕੇ ਦੀ ਲਾਇਬ੍ਰੇਰੀ ਦੇ ਵਿੱਚ ਸੀ, ਉੱਥੋਂ ਉਹਨੇ ਕਲੈਕਟ ਕੀਤੀਆਂ।
ਜੀ।
ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਗੁਰੂ ਸਾਹਿਬ ਦੀਆਂ ਯਾਤਰਾਵਾਂ ਬਾਰੇ, ਗੁਰੂ ਸਾਹਿਬ ਦੀ ਆਈਡੀਓਲੋਜੀ ਦੇ ਬਾਰੇ ਇਹ ਕਿਤਾਬ ਨਿਕਲ ਕੇ ਆਈ ਹੈ ਅਤੇ ਬਹੁਤ ਸੋਹਣੀ ਕਿਤਾਬ ਹੈਗੀ।
ਜੀ, ਆਪਾਂ ਜਿੱਥੇ ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਉੱਥੇ ਪੰਜਵਾਂ ਸਾਹਿਬਜ਼ਾਦਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਦੀ ਗੱਲ ਵੀ ਕਰਨੀ ਬਣਦੀ ਹੈ। ਉਸ ਦੇ ਉੱਤੇ ਨਾਵਲ ਵੀ ਨੇ, ਉਸ ਤੇ ਬਹੁਤ ਸਾਰੀਆਂ ਕਿਤਾਬਾਂ ਵੀ ਨੇ।
ਹਾਂਜੀ, ਹਾਂ, ਬਲਦੀਪ ਸਿੰਘ ਦਾ ਨਾਵਲ ਹੈਗਾ ਪੰਜਵਾਂ ਸਾਹਿਬਜ਼ਾਦਾ।
ਜੀ। ਜੀ।
ਨਾਵਲਕਾਰ ਬਲਦੀਪ ਸਿੰਘ ਦਾ ਹੈਗਾ ਨਾਵਲ ਪੰਜਵਾਂ ਸਾਹਿਬਜ਼ਾਦਾ।
ਕਈਆਂ ਨੂੰ ਗੱਲ ਕਲੀਅਰ ਨਹੀਂ ਹੋ ਪਾਉਂਦੀ ਗੀ ਪੰਜਵੇਂ ਸਾਹਿਬਜ਼ਾਦੇ ਬਾਰੇ।
ਹਾਂ, ਉਹ ਅਸਲ ਵਿੱਚ ਨਾ ਜਦੋਂ ਸਮਾਂ ਬੀਤਣ ਦੇ ਨਾਲ ਚੀਜ਼ਾਂ ਕੁਛ ਕੰਟਰੋਵਰਸੀਜ਼ ਕ੍ਰੀਏਟ ਹੋ ਜਾਂਦੀਆਂ ਨੇ। ਬਲਦੀਪ ਸਿੰਘ ਦੀਆਂ ਪਹਿਲਾਂ ਵੀ ਕਈ ਰਚਨਾਵਾਂ ਦੇ ਉੱਪਰ ਕੰਟਰੋਵਰਸੀਆਂ ਕ੍ਰੀਏਟ ਹੋਈਆਂ ਨੇ।
ਜੀ।
ਉਹਦਾ ਕੁਛ ਕਾਰਨ ਹੈ ਕਿ ਜਿਹੜੇ ਮਤਲਬ ਕਿ ਇਹ ਲਾ ਲਓ ਕਿ ਖੜਪੰਚ ਹੁੰਦੇ ਨੇ, ਜਿਹੜੇ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ ਹੁੰਦੇ ਕਿ ਉਹ ਕੁਛ ਜਿਹੜਾ ਸਾਡਾ ਮਾਣ ਮੱਤਾ ਇਤਿਹਾਸ ਹੈ, ਜਿਵੇਂ ਸਾਡੇ ਗੁਰੂ ਸਾਹਿਬ ਨੇ ਹਰ ਇੱਕ ਜਾਤ ਨੂੰ, ਹਰ ਇੱਕ ਬੰਦੇ ਨੂੰ, ਜਿਵੇਂ ਸਾਡੇ ਸਾਹਿਬਜ਼ਾਦੇ ਸਾਡੇ ਪੰਜ ਪਿਆਰੇ ਸੀ, ਉਹ ਅਲੱਗ ਅਲੱਗ, ਉਹਨਾਂ ਨੇ ਇੱਕ ਬਹੁਤ ਮਲਟੀਕਲਚਰ ਜਿਹੜਾ ਸੀਗਾ ਉਹਨੂੰ ਇੱਕੋ ਦੇ ਵਿੱਚ ਖਾਲਸੇ ਦੇ ਰੂਪ ਦੇ ਵਿੱਚ ਪਰੋ ਦਿੱਤਾ ਹੈ ਨਾ।
ਹੂੰ। ਹੂੰ। ਜੀ। ਹੂੰ।
ਪਰ ਅੱਜ ਵੀ ਕੁਛ ਉਹ ਤਾਕਤਾਂ ਹੁੰਦੀਆਂ ਨੇ ਜਿਹੜੀਆਂ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੀਆਂ, ਉਹ ਸਾਈਡ ਦੇ ਉੱਪਰ ਆਪਣਾ ਜ਼ੋਰ ਲਾਉਂਦੀਆਂ ਰਹਿੰਦੀਆਂ ਨੇ। ਪਰ ਉਹ ਆਈਡੀਓਲੋਜੀ ਅਤੇ ਉਹ ਸਿਧਾਂਤ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਦਿੱਤਾ, ਉਹ ਬਹੁਤ ਵੱਡਾ।
ਹੂੰ।
ਉਹਦੇ ਵਿੱਚ ਭਾਈ ਜੈਤਾ ਬਾਬਾ ਜੀਵਨ ਸਿੰਘ ਹੈ ਨਾ, ਉਹ ਸਾਡਾ ਪੰਜਵਾਂ ਸਾਹਿਬਜ਼ਾਦਾ, ਕਿਉਂਕਿ ਜਿੱਦਾਂ ਉਹਨਾਂ ਨੇ ਮਤਲਬ ਕਿ ਕਾਰਨਾਮਾ ਕੀਤਾ, ਜਿੱਦਾਂ ਉਹਨਾਂ ਨੇ ਮਤਲਬ ਕਿ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਹੈ ਨਾ, ਉਹ ਉਹਨਾਂ ਨੂੰ ਮਤਲਬ ਕਿ ਕਹਿ ਸਕਦੇ ਹਾਂ ਕਿ ਉਹਦੇ ਉੱਪਰ ਨਾਵਲ ਲਿਖਿਆ ਬਲਦੀਪ ਸਿੰਘ ਨੇ ਪੰਜਵਾਂ ਸਾਹਿਬਜ਼ਾਦਾ।
ਬਾਬਾ ਜੀਵਨ ਸਿੰਘ ਜੀ। ਸ਼ਬਦ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਗੁਰੂ ਕਹਿੰਦੇ ਕਿ ਸ਼ਬਦ ਗੁਰੂ ਆ, ਤੇ ਅੱਜ ਦੇ ਦਿਨ ਦੇ ਉੱਤੇ ਸ਼ਬਦ ਨੂੰ ਤੁਸੀਂ ਲੈ ਕੇ ਆਏ ਹੋ, ਕਿਤਾਬ ਨੂੰ ਤੁਸੀਂ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਵਾਸਤੇ ਇਹੀ ਕਹਿ ਸਕਦੇ ਹਾਂ ਕਿ ਜਿਵੇਂ ਦਾ ਇਹ ਯੁੱਗ ਹੈ, ਇਸ ਯੁੱਗ ਦੇ ਵਿੱਚ ਅਧੂਰੀਆਂ ਜਾਣਕਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਘੁੰਮਦੀਆਂ ਨੇਗੀਆਂ, ਕੱਟ ਲੱਗ ਲੱਗ ਕੇ ਵੀਡੀਓ ਵਾਇਰਲ ਹੋ ਜਾਂਦੀਆਂ, ਉਹਦੇ ਬਾਰੇ ਜਿਹੜੀਆਂ ਅਸੀਂ ਪੂਰਾ ਸੱਚ ਨਹੀਂ ਜਾਣ ਸਕਦੇ।
ਜੀ।
ਪੂਰਾ ਸੱਚ ਜਾਣਨ ਦੇ ਵਾਸਤੇ ਸਾਨੂੰ ਕਿਤਾਬ ਦੇ ਨਾਲ ਜੁੜਨਾ ਪਊਗਾ, ਸਾਨੂੰ ਖੋਜ ਦੇ ਨਾਲ ਜੁੜਨਾ ਪਊਗਾ। ਜਿਵੇਂ ਇਹ ਕਿਤਾਬ ਆ ਗਈ ਪੰਜਾਬ, ਹੈ ਨਾ, ਸੁਖਦਿਆਲ ਸਿੰਘ ਦੀ, ਇਹਦੇ ਚਾਰ ਭਾਗ ਆ ਗਏ, ਹੈ ਨਾ।
ਜੀ।
ਆਦਿ ਕਾਲ ਤੋਂ ਲੈ ਕੇ 1923 ਤੱਕ ਦਾ ਇਤਿਹਾਸ ਸੁਖਦਿਆਲ ਸਿੰਘ ਨੇ ਚਾਰ ਕਿਤਾਬਾਂ ਦੇ ਵਿੱਚ ਪਰੋਤਾ, ਹੈ ਨਾ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਉਹ ਨਿਕਲ ਕੇ ਸਾਡੇ ਸਾਹਮਣੇ ਆਉਣਗੀਆਂ, ਜਿਹੜੀਆਂ ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਉਹ ਸਾਨੂੰ ਲੱਗਣੀਆਂ ਕਿ ਇਹ ਉਹ ਫੇਕ ਸੀ, ਅਤੇ ਪਰ ਜੇ ਕਿਤਾਬ ਜਦੋਂ ਅਸੀਂ ਪੜ੍ਹਾਂਗੇ ਡਿਟੇਲ ਦੇ ਵਿੱਚ, ਤਾਂ ਤੁਹਾਡਾ ਗਿਆਨ ਵਧੂਗਾ। ਬਾਕੀ ਗੱਲ ਇਹ, ਜੋ ਬੰਦਾ ਕਿਤਾਬਾਂ ਪੜ੍ਹਦਾ, ਜੋ ਕਿਤਾਬਾਂ ਦੇ ਨਾਲ ਜੁੜਿਆ, ਉਹਦੀ ਪਰਸਨੈਲਿਟੀ ਸਾਨੂੰ ਅਲੱਗ ਦਿਖੂਗੀ, ਹੈ ਨਾ।
ਹੂੰ।
ਉਹਦੇ ਵਿੱਚ ਹੋਸ਼ਪਣਾ, ਫੁਕਰਪਣਾ, ਹੈ ਨਾ, ਉਹਦੇ ਵਿੱਚ ਸਾਦਗੀ ਹੋਊਗੀ, ਸੰਜੀਦਗੀ ਹੋਊਗੀ, ਉਹ ਬੰਦਾ ਸਹਿਜ ਹੋਊਗਾ ਅਤੇ ਠਰਮੇ ਦੇ ਨਾਲ ਗੱਲ ਕਰੂਗਾ, ਉਹਦਾ ਵਿਚਾਰ ਉੱਚਾ ਹੋਊ, ਆਵਾਜ਼ ਨੀਵੀਂ ਹੋਊਗੀ।
ਜੀ।
ਜਿਹੜੇ ਬੰਦੇ ਦਾ ਵਿਚਾਰ ਨੀਵਾਂ ਹੁੰਦਾ, ਉਹਦੀ ਆਵਾਜ਼ ਹਮੇਸ਼ਾ ਉੱਚੀ ਜਾਂਦੀ ਹੈ, ਮੈਂ ਕਹਿੰਦਾ ਹੁੰਦਾ, ਹੈ ਨਾ, ਉਹ ਰੌਲਾ ਪਾ ਪਾ ਕੇ।
ਹੂੰ। ਹੂੰ। ਮਨ ਨੀਵਾਂ ਮੱਤ ਉੱਚੀ ਹੈ ਨਾ।
ਹਾਂ, ਜਿਹਦੇ ਕੋਲੇ ਵਿਚਾਰ ਆ, ਜਿਹਦੇ ਕੋਲੇ ਥੋਟ ਆ, ਜਿਹਦੇ ਕੋਲੇ ਸ਼ਬਦ ਦਾ ਗਿਆਨ ਆ, ਉਹਦਾ ਹਮੇਸ਼ਾ ਮਤਲਬ ਕਿ ਆਵਾਜ਼ ਨੀਵੀਂ ਹੁੰਦੀ ਹੈ ਅਤੇ ਉਹਦੀ ਗੱਲ ਵੱਡੀ ਹੁੰਦੀ ਹੈ।
ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਬਾਈ।
ਸ਼ੁਕਰੀਆ ਬਾਈ, ਧੰਨਵਾਦ।